ਕਿ ਕਿੰਨੀ ਸਤਮਗਿਰੀ ਕਿ 4-5 ਸਾਲ ਪਹਿਲਾਂ ਸਰਸੇ ਦੇ ਵਿੱਚ ਇੱਕ ਬੀਬੀ ਨੇ ਧੰਨ ਗੁਰਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬੇਅਦਬੀ ਕੀਤੀ। ਔਰ ਉਸ ਬੇਅਦਬੀ ਦੇ ਖਿਲਾਫ ਸਿੱਖਾਂ ਦੇ ਅੰਦਰ ਰੋਸ ਉਮੜਿਆ, ਇਕੱਠ ਹੋਇਆ, ਐਸਪੀ ਦਾ ਦਫ਼ਤਰ ਘੇਰਿਆ ਔਰ ਉਸ ਬੀਬੀ ਨੂੰ ਘਰੇ ਬੈਠਿਆਂ ਜ਼ਮਾਨਤ ਮਿਲ ਗਈ ਤੇ ਜਿਹੜੇ ਸਿੱਖਾਂ ਨੇ ਵਿਰੋਧ ਪ੍ਰਦਰਸ਼ਨ ਕੀਤਾ ਉਹਨਾਂ ਦੇ 5-4 ਸਾਲ ਪਹਿਲੋਂ ਦੇਸ਼ ਧਰੋ ਦਾ ਮੁਕੱਦਮਾ ਜਿਹੜਾ ਦਰਜ ਕਰ ਦਿੱਤਾ ਤੇ اچانک 4-5 ਸਾਲਾਂ ਬਾਅਦ ਅੱਜ ਵਾਰੰਟਿ ਇਸ਼ੂ ਕਰ ਦਿੱਤੇ ਕਿ ਕਿੰディ ਕਮਾਲ ਦੀ ਗੱਲ ਹੈ ਔਰ ਹੈਰਾਨੀ ਦੀ ਗੱਲ ਹੈ ਕਿ ਉਸ 14-15 ਸਿੱਖਾਂ ਦੇ ਵਿੱਚੋਂ 3-4 ਉਹ ਸਿੱਖ ਵੀ ਨੇ ਜਿਹੜੇ ਸਰਕਾਰ ਨੇ ਆਪਣੀ ਝੋਲੀ ਦੇ ਵਿੱਚੋਂ ਮੈਂਬਰ ਕੱਢ ਕੇ ਬਣਾਏ ਨੇ ਉਹਨਾਂ ਨੇ ਵੀ ਜਿਹੜੇ ਦੇਸ਼ ਧਰੋਹ ਦੇ ਮਕਦਮੇ ਜਿਹੜੀਆਂ ਦਰਜ ਕਰ ਦਿੱਤੇ ਔਰ ਇੱਕ ਤਾਂ ਬਹੁਤ ਹੀ ਸਾਧੂ ਜਨ ਬਾਬਾ ਪ੍ਰੀਤਮ ਸਿੰਘ ਮੱਲੜੀ ਵਾਲੇ ਜਿਹੜੇ ਕਿਸੇ ਵੀ ਵਿਵਾਦ 'ਚ ਨਹੀਂ ਪੈਂਦੇ ਉਹਨਾਂ ਦੇ ਉੱਤੇ ਵੀ ਦੇਸ਼ ਧਰੋਹ ਦਾ ਮੁਕੱਦਮਾ ਜਿਹੜਾ ਕਰ ਦਿੱਤਾ। ਇਹ ਸਿੱਖਾਂ ਨਾਲ ਧੱਕਾ ਨਹੀਂ ਹੈ। ਇਹ ਸਿੱਖਾਂ ਨਾਲ ਬੇਇਨਸਾਫੀ ਨਹੀਂ ਹੈ ਕਿ ਇੱਕ ਔਰਤ ਗੁਰੂਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਦੀ ਬੇਅਦਬੀ ਕਰਦੀ ਹੈ ਔਰ ਸਿੱਖ ਰੋਹ ਦੇ ਵਿੱਚ ਆਏ ਇਕੱਠੇ ਹੋ ਕੇ ਸਰਕਾਰ ਤੋਂ ਮੰਗ ਕਰਦੇ ਨੇ ਕਿ ਇਸ ਦੇ ਖਿਲਾਫ ਸਖਤ ਧਰਾਵਾਂ ਤਹਿਤ ਪਰਚੇ ਦਰਜ ਕੀਤੇ ਜਾਣ। ਉਹਨੂੰ ਘਰੇ ਬੈਠਿਆਂ ਜ਼ਮਾਨਤ ਮਿਲ ਜਾਂਦੀ ਹੈ ਤੇ ਵਿਰੋਧ ਕਰਨ ਵਾਲਿਆਂ ਤੇ ਦੇਸ਼ ਧਰੋਹ ਦੇ ਮੁਕੱਦਮੇ ਜਿਹੜੇ ਆ ਉਹ ਦਰਜ ਕਰ ਦਿੱਤੇ ਜਾਂਦੇ ਆ। ਇਹ ਸ਼ਰੇਆਮ ਤੱਕ ਹੈ। ਰਾਜਸਥਾਨ ਦੇ ਗੰਗਾ ਨਗਰ ਦੇ ਵਿੱਚ ਇੱਕ ਸਿੱਖ ਵਿਅਕਤੀ ਤੇ ਨਵੇਂ ਕਾਨੂੰਨਾ ਤਹਿਤ ਦੇਸ਼ ਧਰੋਹ ਦਾ ਮੁਕਦਮਾ ਦਰਜ ਕਰ ਦਿੱਤਾ। ਆ ਜਿਹੜਾ ਨਵਾਂ ਕਾਨੂੰਨ ਆਇਆ ਹੈ ਉਸ ਕਾਨੂੰਨ ਦੇ ਤਹਿਤ ਦੇਸ਼ ਧਰੋਹ ਦਾ ਜਿਹੜਾ ਮੁਕਦਮਾ ਦਰਜ ਕਰ ਦਿੱਤਾ। ਪਤਾ ਕੀਤਾ ਵੀ ਇਹ ਮੁਕਦਮਾ ਕਿਵੇਂ ਦਰਜ ਹੋ ਗਿਆ? ਇਹ ਮੁਕਦਮਾ ਕਿਵੇਂ ਇੱਕ ਦਰਜ ਕਰ ਦਿੱਤਾ? ਕਹਿੰਦੇ ਜੀ ਸਰਕਾਰ ਦੇ ਖਿਲਾਫ ਬੋਲਦਾ ਸੀ। ਸਰਕਾਰ ਦੇ ਖਿਲਾਫ ਕਿੱਥੇ ਬੋਲਿਆ? ਕਕਾਰ ਲਹਾਏ ਗਏ ਇੱਕ ਸਿੱਖ ਵਿਦਿਆਰਥੀ ਦੇ ਔਰ ਸਿੱਖ ਵਿਦਿਆਰਥੀ ਦੇ ਕਕਾਰ ਲਹਾਉਣ ਦੇ ਵਿਰੋਧ ਦੇ ਵਿੱਚ ਉਹ ਸਿੱਖ ਜ਼ੋਰਦਾਰ ਸਰਕਾਰ ਦੇ ਖਿਲਾਫ ਬੋਲਿਆ ਤੇ ਉਹਦੇ ਉੱਤੇ ਦੇਸ਼ ਧਰੋਹ ਦਾ ਮੁਕੱਦਮਾ ਜਿਹੜਾ ਦਰਜ ਕਰ ਦਿੱਤਾ ਗਿਆ ਕਿ ਕਿੰਦੀ ਕਮਾਲ ਦੀ ਗੱਲ ਹੈ ਕਿ ਭਾਜਪਾ ਦੇ ਖਿਲਾਫ ਬੋਲਣਾ ਜਾਂ ਸਰਕਾਰ ਦੇ ਖਿਲਾਫ ਬੋਲਣਾ ਦੇਸ਼ ਧਰੋਹ ਹੈ ਤੇ ਜੇ ਦੇਸ਼ ਧਰੋਹ ਹੈ ਤਾਂ ਹਰਿਆਣਾ ਦੇ ਵਿੱਚ ਹੁਣ ਇਲੈਕਸ਼ਨ ਹੈ ਬਾਦੂ ਪਾਰਟੀਆਂ ਇੱਕ ਦੂਜੇ ਦੇ ਖਿਲਾਫ ਇਲਜ਼ਾਮ ਤਰਾਸ਼ੀ ਕਰਨਗੀਆਂ ਕੀ ਇਹਨਾਂ ਤੇ ਵੀ ਦੇਸ਼ ਧਰੋਹ ਦੇ ਮੁਕਦਮੇ ਦਰਜ ਹੋਣਗੇ ਤੇ ਜੇ ਇਹਨਾਂ ਤੇ ਦੇਸ਼ ਧਰੋਹ ਦੇ ਮੁਕਦਮੇ ਦਰਜ ਨਹੀਂ ਹੋਣਗੇ ਤੇ ਫਿਰ ਸਿੱਖਾਂ ਤੇ ਸਰਕਾਰ ਵਿਰੁੱਧ ਬਲੋਲਣ ਕਰਕੇ ਜਾਂ ਆਪਣੀਆਂ ਵਾਜਬ ਹੱਕੀ ਮੰਗਾਂ ਦੀ ਗੱਲ ਕਰਨ ਕਰਕੇ ਦੇਸ਼ ਧਰੋਹ ਦੇ ਮੁਕਦਮੇ ਜਿਹੜੇ ਦਰਜ ਕਰਨਾ ਕਿੱਥੋਂ ਤੱਕ ਸਹੀ ਹੈ ਸੱਤ ਸੰਗਤ ਜੀ ਇਹ ਸਾਡੇ ਨਾਲ ਤੱਕਾ ਇਸ਼ਾਰੇ ਆਮ ਜਿਸ ਮੁਲਕ ਲਈ ਸਿੱਖਾਂ ਨੇ ਕੁਰਬਾਨੀਆਂ ਕੀਤੀਆਂ ਜਿਸ ਮੁਲਕ ਨਾਲ 1947 ਦੇ ਵਿੱਚ ਸਿੱਖਾਂ ਨੇ ਆਪਣੀ ਕਿਸਮਤ ਜੋੜੀ ਉਹਨਾਂ ਦੇ ਖਿਲਾਫ ਅੱਜ ਵਰਤਾਂਤ ਸਿਰਜੇ ਜਾ ਰਹੇ ਨੇ ਉਹਨਾਂ ਦੇ ਖਿਲਾਫ ਵਰਤਾਂਤ ਸਿਰਜੇ ਜਾ ਰਹੇ ਨੇ ਔਰ ਸਿਰਜੇ ਜਾ ਰਹੇ ਵਰਤਾਂਤਾਂ ਦੇ ਵਿੱਚ ਸਰਕਾਰੀ ਸਰਪ੍ਰਸਤੀ ਦੇ ਵਿੱਚ ਨੈਸ਼ਨਲ ਮੀਡੀਆ ਵੀ ਆਪਣਾ ਯੋਗਦਾਨ ਪਾਉਂਦਾ ਹੈ ਔਰ ਫਿਲਮਾਂ ਬਣਾਈਆਂ ਜਾਂਦੀਆਂ ਨੇ ਸਿੱਖਾਂ ਦੇ ਖਿਲਾਫ ਵਰਤਾਂਤ ਘੜਨ ਵਾਸਤੇ ਔਰ ਕੋਈ ਪਾਬੰਦੀ ਨਹੀਂ ਹੈ ਇਹ ਸਿੱਖਾਂ ਨਾਲ ਧੱਕਾ ਨਹੀਂ ਹੈ ਸਾਧ ਸੰਗਤ ਜੀ ਇਹ ਧੱਕਾ ਇਸ ਕਰਕੇ ਸਰਕਾਰਾਂ ਕਰਦੀਆਂ ਨੇ ਕਿਉਂਕਿ ਸਾਡੇ ਵਿੱਚ ਏਕਤਾ ਨਹੀਂ ਹੈ ਅਸੀਂ ਵੰਡੇ ਹੋਏ ਹਾਂ ਮੈਂ ਹਰਿਆਣਾ ਸਿੱਖ ਏਕਤਾ ਗੱਲ ਦੇ ਜਿਹੜੇ ਵੀ ਵੀਰ ਨੇ ਜਿਨ੍ਹਾਂ ਨੇ ਹਿੰਮਤ ਕੀਤੀ ਹੈ ਅੱਜ ਦਾ ਇਹ ਵੱਡਾ ਇਕੱਠ ਰੱਖਿਆ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਇਸ ਲਈ ਧੰਨਵਾਦ ਕਰਦਾ ਹਾਂ ਮੈਂ ਵੀ ਇਸ ਗੱਲ ਨੂੰ ਠੋਕ ਵਜਾ ਕੇ ਇੱਥੇ ਕਹਿਣਾ ਕਿ ਜਿਹੜੀਆਂ ਸਿਆਸੀ ਪਾਰਟੀਆਂ ਸਾਡੀਆਂ ਵਾਜਬ ਹੱਕੀ ਮੰਗਾਂ ਵੱਲ ਧਿਆਨ ਨਹੀਂ ਦੇਣਗੀਆਂ ਉਹਨਾਂ ਨੂੰ ਵੋਟ ਵੀ ਨਹੀਂ ਤੇ ਉਹਨਾਂ ਨੂੰ ਨੋਟ ਵੀ ਨਹੀਂ ਔਰ ਅਸੀਂ ਦੱਸ ਦੇਣਾ ਚਾਹੁੰਦੇ ਆ ਕਿ ਸਿੱਖ ਇਸ ਮੁਲਕ ਦੇ ਵਿੱਚ ਚਾਰਾ ਨਹੀਂ ਹੈ ਜਿਨ੍ਹਾਂ ਨੂੰ ਤੁਸੀਂ ਆਸਾਨੀ ਦੇ ਨਾਲ ਚਰ ਜਾਓਗੇ ਤੇ ਪਚਾ ਜਾਓਗੇ ਇਹ ਚਾਰਾ ਨਹੀਂ ਹੈ ਇਹ ਉਹ ਖੰਗਰ ਹੈ ਜੇ ਇਹਨਾਂ ਨੂੰ ਮੂੰਹ ਪਾਓਗੇ ਤੇ ਗਲੇ ਦੇ ਵਿੱਚ ਐਸਾ ਫਸੇਗਾ ਕਿ ਆਂਦਰਾ ਬਾਹਰ ਕੱਢ ਕੇ ਰੱਖ ਦੇਗਾ ਤੁਹਾਡੀਆਂ ਇਹ ਗੱਲ ਚੇਤੇ ਰੱਖਣੀ ਹੈ ਸੋ ਸ੍ਰੀ ਅਕਾਲ ਕਿਉਂ ਅਸੀਂ ਕਿਸ ਦੇ ਪਰਸੇ ਕਿਸ ਦੇ ਬਲਬੂਤੇ ਅਸੀਂ ਐਡੀ ਵੱਡੀ ਗੱਲ ਕਰਨ ਦੇ ਸਕਸ਼ਮ ਆ ਕਿ ਅਸੀਂ ਚਾਰਾ ਨਹੀਂ ਆ ਜਿਨ੍ਹਾਂ ਨੂੰ ਸੌਖੀ ਤਰ੍ਹਾਂ ਨਿਕਲ ਜਾਓਗੇ ਅਸੀਂ ਉਹ ਕੰਡੀਆਂ ਜਿਹੜੇ ਗਲੇ ਦੇ ਵਿੱਚ ਫਸ ਗਏ ਤੇ ਸਭ ਕੁਝ ਬਾਹਰ ਕੱਢ ਦੇਗਾ ਕਿਉਂਕਿ ਸਾਡੇ ਕੋਲੇ ਵਿਸ਼ਾਲ ਇੱਕ ਵਿਰਾਸਤ ਹੈ ਸਾਡੇ ਕੋਲੇ ਵਿਸ਼ਾਲ ਸਿੱਖ ਇਤਿਹਾਸ ਹੈ ਸਾਡੇ ਕੋਲੇ ਸਭ ਤੋਂ ਵੱਡਾ ਖਜ਼ਾਨਾ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਾਣੀ ਦਾ ਹੈ ਜਿਹੜਾ ਸਾਨੂੰ ਨਵਕਲੇ ਬਣਾਉਂਦਾ ਹੈ ਜਿਹੜਾ ਸਾਨੂੰ ਨਿਆਰੇ ਬਣਾਉਂਦਾ ਹੈ ਔਰ ਜਿਹੜਾ ਸਾਨੂੰ ਹੌਸਲਾ ਦਿੰਦਾ ਹੈ ਜਿਹੜਾ ਸਾਨੂੰ ਬਹੁਤ ਵੱਡਾ ਜਿਹੜਾ ਹੈ ਸਹਾਰਾ ਦਿੰਦਾ ਮੈਂ ਇਤਿਹਾਸ ਦੀ ਗੱਲ ਕਰਾਂ 18ਵੀਂ